ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਅੱਜ ਆਏ ਆਪਾਂ ਪਿੰਡ ਤੇ ਨਿੰਮੇ ਵੱਲ ਹੋਣ ਲੱਗੀਆਂ ਵਧਾਈਆਂ। ਨਿੰਮੇ ਦੀ ਲੱਗੀ ਬਾਈ ਬੱਕਰੀ ਸੂਣ। ਕਈ ਦਿਨ ਦੀ ਵੇਟ ਕਰਦੇ ਆ ਬੱਕਰੀ ਦੀ ਵੀ ਕਦ ਸੂੰਗੀ, ਕਦ ਸੂੰਗੀ। ਅੱਜ ਆ ਗਿਆ ਭਾਗਾਂ ਵਾਲਾ ਦਿਨ। ਲਓ ਜੀ, ਮਿਲਿਆ ਨਿੰਮੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ੍ਰੀ ਅਕਾਲ ਨਾਲ ਨਹੀਂ ਸਰਨਾ, ਪਾਰਟੀ ਹੋ ਗਈ ਅੱਜ।
ਪਾਰਟੀ ਵਾਲੇ ਸੂ ਤਾਂ ਲੈਣ ਦੇ, ਫੇਰ ਤੈਨੂੰ ਦੁੱਧ ਪਿਲਾ ਦੇਣਾ ਇਹਦਾ। ਤੈਨੂੰ ਬੌਲੀ ਖਿਲਾ ਦੇਣੀ ਇਹਨੂੰ।
ਹੈਂ?
ਬੌਲੀ ਖਿਲਾ ਦੇਣੀ ਤੈਨੂੰ।
ਪਾਰਟੀ ਉਹ ਸਭ ਕੁਝ ਦੇਣੀ ਵੀ ਇੱਕ ਦੰਦੀ ਕਿ ਦੋ ਦੰਦੀ
ਸੂਪੂਗੀ ਦੁਪਹਿਰ ਤੱਕ ਤਾਂ।
ਦੇਖਦੇ ਆ।
ਹੈਂ?
ਤਿਆਰੀ ਅੱਜ।
ਸੇਵਾ ਤਾਂ ਫੁੱਲ ਆ ਇਹਦੀ, ਆ ਦੇਖ।
ਬਾਪੂ, ਪਾਰਟੀ ਹੋ ਗਈ, ਪਾਰਟੀ।
ਕਾਹਦੀ ਪਾਰਟੀ ਹੋ ਗਈ? ਬੰਦੇ ਦੇਖੋ ਕਿੰਨੇ, ਬੰਦੇ ਕਿੰਨੇ ਬੈਠੇ ਆ ਖਾਣੇ ਵਾਸਤੇ।
ਬੇਸਬਰੀ ਨਾਲ। ਬੇਸਬਰੀ ਨਾਲ ਵੇਟ ਹੋ ਰਹੀ ਹੈ।
ਦੇਖ ਇੱਧਰ, ਕਦੇ ਆਹ ਖਿਲਾਉਂਦੇ, ਕਦੇ ਉਹ ਖਾਵੇ ਵੀ ਭੁੱਖੀ ਨਾ ਰਹੇ।
ਨਹੀਂ, ਪੱਤੇ ਨਾਲ ਕੀ ਸੂੰਦੀ ਜ਼ਿਆਦਾ?
ਗਰਮ ਹੁੰਦੇ ਆ।
ਹੈਂ?
ਆਹ ਗਰਮ ਆ ਨਾ ਅੰਬ ਦੇ ਪੱਤੇ।
ਕਿਸੇ ਨੂੰ ਪੁੱਛ ਲੈਣਾ ਤਾਂ ਜਿਹਨੂੰ ਜਾਣਕਾਰੀ ਮਾੜੀ ਮੋਟੀ ਬੱਕਰੀਆਂ ਦੀ।
ਉਹ ਕਹਿੰਦੇ ਆ ਪਾਓ ਚੀਜ਼ਾਂ।
ਵੀ ਜੇ ਸੂਪੂਗੀ, ਹੈਂ? ਲਿਓਟੀ ਤਾਂ ਬਹੁਤ ਕੱਢੀ ਵੀ ਯਾਰ ਇਹਨੇ।
ਜੀ, ਨਿੰਮੇ ਦਾ ਭਾਗਾਂ ਵਾਲਾ ਦਿਨ ਆਇਆ ਅੱਜ।
ਹੈਂ?
ਸੁੱਖਾਂ ਸੁੱਖ ਜਨਮਾਂ ਚ ਕਿਆ ਕਹਿੰਦੇ ਆ, ਭਾਗਾਂ ਵਾਲਾ ਦਿਨ ਆਇਆ ਅੱਜ।
ਸੇਵਾ ਬਹੁਤ ਕਰੀ ਇਹਦੀ।
ਵਧਾਈਆਂ।
ਉੱਪਰ ਤੇ।
ਦਾਣਾ।
ਜਵੀ ਦੇ ਟੂਸੇ ਹੈ ਨਾ, ਦਾਣਾ ਇਹਦੇ ਵਿੱਚ।
ਦਾਣਾ ਦਾਣਾ।
ਇਹ ਖਾਂਦੀ ਆ ਬਹੁਤ।
ਇਹ ਤਾਂ ਵਧੀਆ।
ਖਾਂਦੀ ਆ ਜ਼ਿਆਦਾ।
ਹੈਂ?
ਇਹੀ ਖਾਂਦੀ ਆ ਜ਼ਿਆਦਾ।
ਅੱਛਾ।
ਜਵੀ ਦਾ ਦਾਣਾ ਦਾਣਾ ਖਾਂਦੀ ਆ।
ਹੈਂ?
ਜਵੀ ਦਾ ਦਾਣਾ ਦਾਣਾ।
ਜਾਨ ਹੈ ਇਹਦੇ ਮਾਂ।
ਹਾਂ।
ਦੁੱਧ।
ਉਮਰ ਕਿੰਨੀ ਇਹਦੀ?
ਕਿਹਦੀ?
ਬੱਕਰੀ ਦੀ।
ਉਮਰ ਤਾਂ ਹੁਣ ਤੁਹਾਨੂੰ ਪਤਾ ਹੀ ਨਹੀਂ ਹੈਗਾ।
ਬੱਕਰੀ ਤਾਂ ਹੀ ਲਿਆਂਦੀ ਸੀ ਇਹ ਤਾਂ।
ਹਾਂ।
ਗਿਫਟ ਮਿਲਿਆ ਤਾਂ ਗਿਫਟ।
ਸਫਾਈ ਕਰਦੀ ਦੇਖਦਾ ਨਾਲ ਦੀ ਨਾਲ।
ਇਹ ਗਿਫਟ ਮਿਲਿਆ ਤਾਂ ਮੈਨੂੰ।
ਯਾਰ ਛਾਵਾਂ ਬੰਨੋ ਇਹਨੂੰ।
ਤੇ ਕਹਿੰਦਾ ਹੁਣ ਹੁਣ ਕਹਿੰਦਾ ਐਕਸਪੀਰੀਅੰਸ ਸਾਨੂੰ ਆ ਜਾਣਾ।
ਧੁੱਪਾਂ ਰਹਿ ਕੇ ਖੁਸ਼ ਆ ਇਹ।
ਹਾਂ।
ਵੀ ਅਸੀਂ ਕਹਿੰਦਾ ਦੋ ਚਾਰ ਬੱਕਰੀਆਂ ਹੋਰ ਕਰਨੀਆਂ।
ਇੱਧਰ ਬਾਈ, ਇੱਧਰ ਬਣਾਉਣਾ ਇਹਨਾਂ ਨੇ।
ਇੱਥੇ ਬਣਾਉਣਾ, ਜਾਲੀ ਲਾਉਣੀ ਉਸੇ ਜਾਲੀ।
ਇੱਥੇ।
ਇੱਥੇ ਜਾਲੀ ਲਾ ਕੇ।
ਇੱਧਰ ਹਾਂ, ਬੱਕਰੀਆਂ ਦਾ ਉਹ ਫਾਰਮ। ਨਿੰਮੇ, ਛਾਵਾਂ ਬੰਨ੍ਹ ਇਹਨੂੰ ਯਾਰ। ਹਾਂ ਹਾਂ, ਉਹ ਤਾਂ ਰਹੀ ਹੈ।
ਨਹੀਂ, ਧੁੱਪਾਂ ਰਹਿ ਕੇ ਖੁਸ਼ ਆ ਇਹ।
ਜਾਲੇ ਦੇ ਤਾਂ ਘਰੇ ਪਿਆ। ਜਾਂ ਬਹਿ ਗਈ ਨਾ, ਫਿਰ ਸੂੰਗੀ ਨਾ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਬੁਲਾ ਸਿਫਤ।
ਉਹਦੇ ਸਤਿ ਸ਼੍ਰੀ ਅਕਾਲ ਬੁਲਾ ਦੇ। ਉਹ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ।
ਇੰਨਾ ਕੁ ਦੇ ਦਾ ਬੱਚਾ।
ਚੱਲ ਦੇਖਦੇ ਆ, ਬਾਕੀ ਸੂੰਦੇ ਤੁਹਾਨੂੰ ਦਿਖਾਉਂਦੇ ਆ। ਜੇ ਤਾਂ ਸੂੰਗੀ ਟਾਈਮ ਨਾਲ। ਹੈਂ?
ਝੂਟੇ ਮਾਟੇ ਲੈ।
ਉਹ ਕਿੱਧਰ ਚਲ ਗਿਆ ਮਾਮਾ?
ਮਾਮਾ ਤਾਂ ਗਿਆ ਪਿਆ।
ਹੈਂ?
ਗਿਆ ਪਿਆ।
ਕਮਾਲ ਪਰ ਕਹਿੰਦਾ ਤਾਂ।
ਨਿੰਮਾ ਫਿਲਮ ਦੇਖ ਰਿਹਾ ਉਧਰ, ਮੈਂ ਬੱਕਰੀ ਸੂ ਰਹੀ ਹੈ, ਤੂੰ ਫਿਲਮ ਦੇਖ ਰਿਹਾ।
ਹੈਂ?
ਕਿਹੜੀ ਫਿਲਮ ਦੀ?
ਵਾਰਨਿੰਗ।
ਕਿ ਵਾਰਨਿੰਗ 2 ਕਿਹਦੀ ਹੈ ਇਹ?
ਉਹਦੀ ਗਿੱਪੀ ਗਰੇਵਾਲ ਦੀ।
ਤੇ ਤੂੰ ਹੁਣ ਉਹ ਤਾਂ ਘਰ ਮਾੜਾ ਕਿਹਦੇ ਨਾਲ ਨੇੜੇ ਤਾਂ ਰਹਿ।
ਨੇੜੇ ਹੀ ਆ ਹੁਣ, ਆਹ ਕੱਖ ਪਾ ਤੇ ਲਿਆਂਦਾ ਇਹਨੂੰ।
ਹਾਂ।
ਦੋ ਜਣੇ ਬੈਠੇ ਤਾਂ ਹੈਗੇ ਆ।
ਚੱਲ।
ਭੌਂਕਦੀ ਹੈ।
ਚੱਲ।
ਟੌਂਸਦੀ ਹੈ ਧੁੱਪਾਂ।
ਛਾਵਾਂ ਮੈਂ ਦੇਖ ਲਾ ਮਾੜਾ ਬੰਨ੍ਹ ਕੇ ਇਹਨੂੰ।
ਨਹੀਂ, ਛਾਵਾਂ ਨਹੀਂ।
ਤੁਸੀਂ ਬੈਠਣ ਦੋ, ਇੱਧਰ ਆਣਾ ਨਿੰਮੇ, ਇੱਧਰ ਆ ਜਾ।
ਬੈਠਣਾ ਇਹ ਤਾਂ ਕੋਈ ਨਹੀਂ ਕਹਿੰਦੇ।
ਬੈਠੇ ਤੇ ਸੂਣਾ ਫਿਰ ਇਹਨੇ।
ਆ ਤੇ ਇੱਧਰ ਨਿਆਣੇ ਕਿਆ ਕਰਦੇ, ਇੱਧਰ ਦੇਖ ਲੈ।
ਨਿਆਣੇ ਬਸ ਆਪਣੀ ਮਸਤੀ ਕਰਦੇ ਆ। ਮੈਂ ਉੱਧਰ ਖੇਤ ਮਾ ਚੱਲਿਆ ਤਾ। ਹਲਦੀ ਪੱਟ ਲਈ?
ਥੋੜ੍ਹੀ ਜਿਹੀ ਰਹਿੰਦੀ ਪੱਟਣੇ ਤੇ।
ਕਦ ਪੱਟਣੀ ਆ?
ਜਾਣਾ ਹੁਣ ਉੱਥੇ ਨੂੰ ਚੱਲਿਆ ਮੈਂ, ਇਹਦੇ ਕਰਕੇ ਹੀ ਤਾਂ, ਬੱਕਰੀ ਕਰਕੇ।
ਅੱਛਾ, ਚੱਲ ਸੁਆ ਕੇ ਚੱਲਦੇ ਆ।
ਹਾਂ।
ਚੱਲ ਦੇਖਦੇ ਅੱਜ ਤਜਰਬਾ। ਸੂ ਪਈ ਬਾਈ ਬੱਕਰੀ ਨਿੰਮੇ ਦੀ, ਹੋ ਗਈ ਪਾਲਟੀ। ਬੌਲੀ ਹੋ ਗਈ। ਇੱਕੇ ਦਿੱਤਾ ਨਾ?
ਅਜੇ ਤਾਂ ਇੱਕ ਹੈ।
ਹੈਂ?
ਅਜੇ ਇੱਕ ਹੀ ਆ।
ਅੱਛਾ, ਪਹਿਲਾਂ ਇੱਕੇ ਹੁੰਦਾ ਹੈ। ਤਾਂ ਹੀ ਇਹ ਉਹ ਸੀ ਨਾ, ਤਾਂ ਹੀ ਪੈਰ ਮਾਰਦੀ ਤੀ ਤੇ ਦਰਦ ਹੁੰਦਾ ਤਾ।
ਚੱਲ, ਦਿਨ ਦੇ ਕੰਮ ਨਿਬੜ ਗਿਆ।
ਹਾਂ, ਰਾਖੀ ਦੇ ਕੰਮ ਨਿਬੜ ਗਿਆ।
ਗੁੜ ਲਿਆਈਂ ਗੁੜ।
ਉਹ ਗੁੜ ਲਿਆ ਨਿੰਮੇ।
ਨਿੰਮਾ ਕਿਤੇ ਗਿਆ ਹੋਇਆ।
ਹੈਂ?
ਕੱਖ ਵੱਢਣ ਚਲੇ ਗਿਆ। ਇਹ ਚਾਕੂ ਦੀ ਕੈਂਚੀ ਲਿਆਈ।
ਗੁੜ ਲਿਆ ਮਾੜਾ ਜਿਹਾ। ਉਹ ਬੰਦਾ ਵੀ ਹੈ।
ਟੈਟਨਸ ਤਾਂ ਨਹੀਂ ਹੋਊਗੀ?
ਆ ਕੇ ਚੱਲ ਕਾਕੇ। ਕਾਕੇ।
ਨਾ, ਨਾੜੂਆ ਤਾਂ ਨਹੀਂ ਇਹਨੇ ਵੱਢਣਾ?
ਨਹੀਂ, ਨਹੀਂ, ਆਪੇ ਹੋ ਜਾਊਗਾ, ਕੋਈ ਚੱਕਰ ਨਹੀਂ।
ਅੱਛਾ, ਅੱਛਾ।
ਇੱਕ ਨਾੜੂ ਹੋਰ ਹੋਊਗਾ ਇਹ।
ਹੈਂ? ਦੋ ਹੋਣਗੇ। ਟਾਈਮ ਲਾਉਂਗੇ ਨੇ ਹੈਗਾ, ਮੈਂ ਤੈਨੂੰ ਕਿਹਾ ਵੀ ਦੋ ਦਊਂਗੀ। ਆਹ ਰੱਖ ਦੇ ਇੱਧਰ, ਕੈਂਚੀ ਇੱਧਰ ਰੱਖ ਦੇ।
ਪਰਾਲੀ ਵਿਛਾ ਦਾਂਗੇ।
ਹੈਂ? ਮੈਂ ਇਹਨੂੰ ਇਹੀ ਕਹਿੰਦਾ ਵੀ ਅੰਦਰ ਰੱਖ, ਉਹ ਕਰ ਲੈਣਾ ਤਾ।
ਪਰਾਲੀ ਵਿਛਾ ਦਾਂਗੇ।
ਮੈਂ ਉੱਥੇ ਨਹੀਂ ਪਹਿਲਾਂ।
ਆਹ ਲੈ ਲਾ ਤੂੜੀ ਜੀ।
ਉਹ ਉੱਥੇ ਆ ਲੈ ਕੱਪੜਾ ਸਾਰੀ।
ਕੱਪੜਾ ਨਹੀਂ, ਪਰਾਲੀ ਜੀ ਵਿਛਾ ਦੇ ਮੂਹਰੇ।
ਅੱਛਾ, ਉਰੇ।
ਪਰਾਲੀ ਵਿਛਾ ਦੇ। ਨਿੰਮਾ ਕਿੱਧਰ ਭੱਜ ਗਿਆ ਹੁਣ?
ਨਿੰਮਾ ਕੱਖਾਂ ਚ ਲੰਘ ਗਿਆ।
ਨਿਊ ਮੈਂਬਰ ਆ ਗਿਆ। ਹੈਂ?
ਕਾਕਾ ਆ ਗਿਆ ਛੋਟਾ ਜਿਹਾ। ਕਾਕਾ ਕਿ ਕਾਕੀ ਆ?
ਪਤਾ ਲੱਗੂ ਹੁਣ ਤਾਂ। ਆ ਜਾਓ, ਆ ਜਾਓ। ਦੋ ਦਊਂਗੀ ਯਾਰ, ਬੜਾ ਹੋਇਆ ਵੀ ਢਿੱਡੂ ਦਾ। ਨਹੀਂ, ਆਪਣੇ ਆਪ ਹੀ ਟੁੱਟ ਜਾਣਾ, ਵੱਢਣ ਦੀ ਲੋੜ ਹੀ ਨਹੀਂ।
ਦੋ ਲੈਣੇ ਆ।
ਹਾਂ। ਨਾੜੂਆ ਵੱਢੀ ਦਾ ਨਹੀਂ, ਆਪੇ ਟੁੱਟ ਜਾਂਦਾ ਹੁੰਦਾ ਇਹ, ਹੈਨਾ? ਨਰਮੇ ਹੁੰਦਾ।
ਗੁਰਸਿੱਖ ਨੂੰ ਲਿਆਉਣਾ।
ਹੈਂ?
ਗੁਰਸਿੱਖ ਨੂੰ।
ਗੁਰਸਿਫਤ ਨੂੰ ਲਿਆ ਜਾਂ ਚੱਕ ਲਿਆ ਹਮਨੇ, ਜਾਂ ਫੜਾ ਲਿਆ ਇਹਨੂੰ ਘਰ ਤੇ। ਇੱਕ ਨਹੀਂ ਫੜ ਲਿਆ ਜਾਂ ਇਹਨੂੰ। ਦਊਂਗੀ, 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 ਦਊਂਗੀ। ਕਿਆ ਛੇਲਾ ਹੈ? ਅੱਛਾ।
ਠੀਕ ਆ ਇਹ?
ਬੱਕਰਾ।
ਉਹ ਗੁੜ ਫੜਾ ਦੀਂ ਮਾੜਾ ਜਿਹਾ।
ਦੇਣਾ ਮਾੜਾ ਦੇ ਦਿਓ।
ਹੈਂ?
ਪੁੱਤ ਲਿਆਈਂ ਗੁੜ।
ਆਹੋ, ਮਿੱਠਾ ਜਿਹਾ ਵਾ ਕਰ ਦੇ ਮੂੰਹ।
ਗੁੜ ਲਿਆਈਂ ਗੁੜ। ਦੀਦੀ ਨੂੰ ਕਹਿ ਗੁੜ ਲਿਆਈਂ। ਹਾਂ।
ਪਰਾਲੀ ਵਿਛਾਉਂਦੇ ਥੱਲੇ, ਤੁਸੀਂ ਗਲਤੀ।
ਹੈਂ? ਉਹ ਮੈਂ ਕਹਿੰਦਾ ਤਾ ਪਹਿਲਾਂ, ਮੈਂ ਕਿਹਾ ਵੀ ਨਾ, ਵੀ ਤੇ ਦਰਦ ਹੁੰਦਾ, ਇਹਨੇ ਸੂ ਪੈਣਾ। ਧੁੱਪਾਂ ਮਾ ਉਹ ਮਾਰਦੀ ਤੀ, ਪੈਰ ਮਾਰਦੀ ਤੀ, ਜਿੱਕਣਾ ਘੋੜਾ ਨਹੀਂ ਮਾਰਦਾ ਹੈਗਾ, ਉਦਾਂ ਮਾਰਦੇ ਤੇ।
ਹੁਣ ਤਾਂ ਬੈਠੀ, ਕੋਈ ਗੱਲ ਨਹੀਂ।
ਹਾਂ।
ਉੱਦਾਂ ਪੈਰ ਮਾਰਦੀ ਤੇ ਦਰਦ ਹੁੰਦਾ ਤਾ ਉਸ ਟਾਈਮ। ਇੱਕ ਹੋਰ ਹੈਗਾ।
ਦਿੰਦੀ ਆ ਬਾਈ, ਸਾਡੇ ਨੇ ਤਿੰਨ ਦਿੱਤੇ ਤੇ।
ਅੱਛਾ।
ਨਾ ਉੱਥੇ ਪਈ ਪਰਾਲੀ ਨਾ।
ਤੈਨੂੰ ਤਾਂ ਤਜਰਬਾ ਭਲਾ, ਤੇਰੇ ਕੋਲ ਤਾਂ ਬੱਕਰੀਆਂ ਬੁੱਕਰੀਆਂ ਰੱਖੀਆਂ ਹੋਈਆਂ।
ਸਾਡੇ ਪਤਾ ਹੁਣ ਇੱਕ ਦਾ ਹੀ ਪਰਿਵਾਰ ਬਣਿਆ ਵਾ ਖਾਸਾ।
ਹਾਂ।
12 13 ਹੋ ਗਏ।
ਆਵੇ ਤਾਂ ਵਧੀ ਜਾਣੀ ਆ ਇਹ। ਬਾਈ, ਵਧਾਈਆਂ ਵਾਲੇ ਵੀ ਬਹੁਤ ਆ ਗਏ। ਬਾੜੇ ਮਾ ਲੱਗ ਗਈ ਬਾਈ ਰੌਣਕ। ਨਿੰਮੇ ਦੇ ਬਾੜੇ ਮਾ ਰੌਣਕ ਲੱਗ ਗਈ। ਇਹਦੇ ਉੱਪਰ ਨੂੰ ਲਾ ਦੇ ਮਾੜਾ ਗੁੜ ਜਿਹਾ, ਚੱਟ ਲੂੰਗੀ ਨਾ। ਹਾਂ।
ਸਾਫ਼ ਕਰ
ਅੱਛਾ। ਹਾਂ, ਉਹਦਾ ਕੋਈ ਫਾਇਦਾ ਨਹੀਂ ਹੈ ਨਾ।
ਹੋਰ ਕਿੰਨੇ ਕੁ ਦਊਗੀ?
ਇੱਕ ਹੋਰ ਦਊਂਗੀ।
ਅੱਛਾ। ਚੱਲ। ਹਾਂ, ਉਹਦੇ ਵਾਸਤੇ ਹੀ ਆ।
ਹੈਂ? ਇਹਦੇ ਹੇਠਾਂ ਨੂੰ ਰੱਖਿਆ, ਇਹਨੂੰ ਠਾਲ ਕੇ ਰੱਖ ਦੇ। ਹੈਂ? ਹਾਂ।
ਜਦੇ ਨਾ ਗਲਤੀ ਹੋ ਗਈ।
ਹੈਂ?
ਥੱਲੇ ਸੁੱਕ ਵਿਛਾ ਦੇ।
ਮੈਂ ਕਿਹਾ ਤਾਂ ਮੈਂ ਮੈਚ ਜਿਹਾ ਰੱਖਦਾ।
ਮੈਂ ਤਾਂ ਊਂ ਬਿਠਾ ਲਈ ਕੋਲ।
ਹਾਂ।
ਜੂ ਇੱਥੇ ਬੈਠੀ ਹਿੱਲੀ ਨਹੀਂ ਫਿਰ ਇਹ।
ਚਲੋ ਹੌਲੀ ਹੌਲੀ।
ਕੋਲ ਬਿਠਾ ਲਈ, ਮੈਂ ਕਿਹਾ ਚਲੋ ਕਰੂਗੀ।
ਹੌਲੀ ਹੌਲੀ ਉਹ ਹੋਊਗਾ।
ਇੱਥੇ ਖੌਲੀਆਂ ਮਾਰਿਆ ਬਹੁਤ, ਜਿੰਮਾ ਮਾਰਦੀ ਭਗਾ ਭਗਾ ਖਿੱਚ ਚ।
ਮੈਚ ਰੱਖਦਾ, ਮੈਚ ਕਿਹਾ। ਦੂਆ ਕਿੰਨੇ ਕੁ ਚਿਰ ਬਾਅਦ ਆਏਗਾ?
ਮੋਟਰਸਾਈਕਲ ਲੈ ਜਾ ਕਾਕੇ।
ਕੋਈ ਨਾ ਅੰਕਲ, ਮੇਰਾ ਖੜਾ ਮੋਟਰਸਾਈਕਲ ਉੱਥੇ।
ਜਦ ਹੋ ਗਿਆ ਮੈਂ ਤੈਨੂੰ ਫੋਨ ਕਰ ਦੂੰਗੇ।
ਕੋਈ ਨਾ, ਮੈਨੂੰ ਕਰ ਦਿਓ ਮੋਟਰਸਾਈਕਲ, ਉਹ ਛੱਡਿਆ ਹੋਊਗਾ।
ਹੈਂ?
ਆ ਲੈ ਜਾ ਤੂੰ ਆਹ।
ਤੂੰ ਲੈ ਜਾ ਮੋਟਰਸਾਈਕਲ, ਲੈ ਜਾ।
ਮੋਟਰਸਾਈਕਲ ਲੈ ਜਾ ਫਿਰ।
ਤੂੰ ਫਿਰ ਆਹੀ ਲੈ ਜੀ, ਕੋਈ ਨਹੀਂ।
ਆ ਜਾ, ਆ ਜਾ ਸਿਫਤ, ਆ ਜਾ। ਆ ਦੇ ਕਾਕਾ ਆ ਗਿਆ, ਆ ਦੇ ਕਾਕਾ।
ਆ ਛੋਟਾ ਜਿਹਾ ਕਾਕਾ ਆ ਗਿਆ।
ਇਹਨੂੰ ਕੀ ਕਰਨਾ ਹੁਣ ਚੱਕ ਕੇ?
ਆ ਚਾਦਰ ਤੇ ਕਰ ਦੇ ਇੱਧਰ, ਚਾਦਰ 'ਤੇ ਛਿੱਟੇ ਪਏ ਨੇ।
ਹੈ ਕਾਕੇ, ਇੱਧਰ ਛੇੜਨਾ ਕੁਛ। ਮੂੰਹ ਤੇ ਕਿਆ ਤਾ ਉਹਦੇ ਇੱਧਰ ਹੈਗਾ?
ਹੈਗਾ, ਹੈਗਾ, ਦੋ ਤਾਂ ਦਊਂਗੀ ਯਾਰ, ਦੋ ਤਾਂ ਦਿੰਦੀ ਓ ਆ, ਤਿੰਨ ਤਿੰਨ ਵੀ ਦੇ ਦਿੰਦੀਆਂ ਇਹ।
ਪਹਿਲਾਂ ਇੱਕ ਹੁੰਦੀ ਹੈ ਜਿਹੜੀ ਪਹਿਲੇ ਸੂਏ ਹੁੰਦੀ ਨਾ।
ਨਹੀਂ, ਨਹੀਂ, ਦੋ ਤਾਂ ਪੱਕੇ ਆ। ਹੱਥ ਲਾ ਲਾ ਹੱਥ, ਸਿਫਤ।
ਉੱਪਰ ਉੱਪਰ ਨੂੰ ਕਰ।
ਹੱਥ ਲਾ। ਇਹਦਾ ਜਦੇ ਮੈਂ ਭੱਜਣ ਲੱਗ ਜਾਂਦੇ ਤਾਂ ਘੰਟਿਆਂ ਮੈਂ ਹੀ।
ਰੁਕ ਜਾ ਹਲੇ, ਆਪੇ ਨਾ ਚੱਕਿਓ ਹੈਗਾ ਹਲੇ।
ਹੈਂ?
ਆਪੇ ਨਾ ਚੱਕਿਓ, ਆਪੇ। ਛਾਲਾਂ ਮਾਰਦੇ ਨੇ, ਵਧੀਆ ਕੰਮ ਆ।
ਇਹਦੇ ਪਰ ਰੱਖ।
ਇਹਦਾ ਬਿੱਲੀਆਂ ਅੱਖਾਂ ਦਾ।
ਕੋਈ ਨਹੀਂ।
ਬਿੱਲੀਆਂ ਅੱਖਾਂ ਨਾ।
ਬਿੱਲੀਆਂ ਅੱਖਾਂ ਏ।
ਆ ਦੇ।
ਬਦੌਰਾ ਆ ਗਿਆ।
ਆ ਦੇ, ਬਿੱਲੀਆਂ ਅੱਖਾਂ ਦਾ।
ਸੁਨੀਲ ਕਹਿੰਦੀ, ਜੇ ਦੋ ਦੇ ਤੇ ਫਿਰ ਦੂਆ ਕੌਣ ਚੱਕਿਆ ਕਰੂਗਾ?
ਆ ਦੇ।
ਗੁਰਸੇਵਕ ਚੱਕਿਆ ਕਰੂਗੀ ਇੱਕ ਨਾ।
ਕਿੱਥੇ ਵਿੱਚ?
ਸਿਫਤ ਡਰਦੀ ਹੈ ਤਾਂ।
ਆ ਦੂਈ ਡਰਦੀ ਤੀ ਬਸ।
ਸਿਫਤ, ਕਿਆ ਹੈ ਇਹ?
ਥੋੜੇ ਚਮਚਾ ਚਮਚਾ।
ਉਹ ਕਿਆ ਹੈ ਉਹ ਸਿਫਤ?
ਹੈ ਕਿਆ ਇਹ?
ਆ ਦੇ ਬੱਚਾ।
ਪਾਣੀ ਅੱਧੇ ਕੌਲੀ ਥੋੜੀ ਪਾਉਣਾ ਪਾਣੀ।
ਆਹ ਦੇਖ। ਦੇਖ ਲੈ। ਹੈਂ? ਪਾਰੀ ਕਰ ਲੈ ਉਹਦੀ। ਪਾਰੀ ਕਰ ਲੈ ਇੱਕ। ਹਾਂ।
ਲਾਠੀ ਚੱਕ ਨਹੀਂ ਹੁੰਦਾ।
ਲਾਠੀ ਨਾ ਮਾਰੀਂ ਕਿਤੇ।
ਲਾਠੀ ਨਾ ਮਾਰੀਂ।
ਗੁੰਮ ਕਰ ਦੇ।
ਦੇਖੋ ਬਾਈ, ਤੁਰਨ ਵੀ ਲੱਗ ਗਿਆ। ਹੈਂ, ਕਿੰਨਾ ਐਕਟਿਵ ਆ ਆਹ।
ਅੱਧੇ ਘੰਟੇ ਬਾਅਦ।
ਅੱਧੇ ਘੰਟੇ ਬਾਅਦ ਬਾਈ ਤੁਰਨ ਲੱਗ ਗਏ, ਦੇਖ ਲਓ। ਹੈ ਕੋਲ ਆਹ ਸਿਸਟਮ ਠੀਕ ਆ।
ਹਾਂ, ਦੇਖ ਲਾ।
ਹੈਂ? ਹਾਂ।
ਦੀਦੀ ਕਿੱਥੇ?
ਅੱਧੇ ਘੰਟੇ ਦੇ ਵਿੱਚ ਵਿੱਚ ਬਾਈ ਖੜਾ ਹੋ ਗਿਆ। ਦੁੱਧ ਕਿਹੜਾ ਪਿਲਾਇਆ ਇਹਨੂੰ ਸਿਰਿੰਜ ਨਾਲ?
ਵੀਰਾ ਕਿੱਥੇ ਵੀਰਾ?
ਇਹਦਾ ਚੋ ਕੇ ਹੈ? ਹੱਥ ਲਾਉਣ ਦਿੰਦੀ ਕਿ ਨਹੀਂ?
ਹਾਂ।
ਅੱਛਾ।
ਪੈਰ ਮਾਰਦੀ ਉਹਨੇ।
ਸਿਰਿੰਜ ਨਾਲ ਪਿਲਾਤਾ ਹੈ।
ਫਿਰ ਥਣ ਨਾ ਫੜਨ ਦੇ ਤੇ।
ਐਨ ਪੂਰਾ ਐਕਟਿਵ ਹੋ ਗਿਆ।
ਬੀਜੀ, ਉਹ ਬੀਜੀ, ਛੋਟਾ ਜਿਹਾ ਬੀਜੀ।
ਨਿੰਮੇ, ਕਿੱਥੇ ਲੁਕ ਗਿਆ ਪਾਰਟੀ ਦੇਣ ਦਾ ਮਾਰਾ? ਕੱਖ ਕਿਆ, ਬੱਕਰੀ ਸੂ ਪਈ ਉਧਰ। ਹਾਂ, ਇੱਕ ਛੇਲਾ ਦਿੱਤਾ।
ਇੱਕੋ?
ਹਾਂ, ਇੱਕ ਹੋਰ ਦੇ ਦੇਣਾ।
ਅੱਛਾ, ਦੋ ਦਊਂਗੀ।
ਹਾਂ, ਬਿੱਲੀਆਂ ਅੱਖਾਂ ਦਾ ਏ।
ਅੱਛਾ।
ਹਾਂ।
ਚੱਲ।
ਹੁਣ ਪਾਰਟੀ ਦੱਸ ਕਦ ਕਰਨੀ ਆ?
ਕਰ ਲੈ, ਜਦ ਮਰਜ਼ੀ ਕਰ ਲੈ।
ਤੂੰ ਤਾਂ ਜਵੀ ਮੈਂ ਲੁਕਦਾ ਫਿਰਦਾ ਪਾਰਟੀ ਦੇ ਮਾਰੇ।
ਨਹੀਂ, ਮੈਂ ਵੱਢਣ ਆ ਗਿਆ, ਵੱਢਣੀ ਆ, ਗਿਰੀ ਹੋਈ ਆ ਦੇਖ।
ਹਾਂ।
ਹੁਣ ਆਹ ਗਿਰੀ ਹੋਈ ਨੂੰ ਇਹਨੂੰ ਇੱਕ ਨਾ ਸੁਕਾਉਣੀ ਪੈਣੀ ਆ।
ਅੱਛਾ।
ਆ ਗਿੱਲੀ ਹੋਈ ਪਈ ਆ, ਹੁਣ ਖਾਣੀ ਵੀ ਤਾਂ ਖਰਾਬ ਹੋ ਜਾਣੀ। ਨਹੀਂ।
ਮੈਂ ਉਧਰ ਦੇਖੀ ਜਾਂਦਾ, ਕਹਿੰਦਾ ਨਿੰਮਾ ਗਾਇਬ ਹੋ ਗਿਆ ਨੇ, ਗਾਇਬ ਹੋ ਗਿਆ।
ਨਹੀਂ, ਗਾਇਬ ਨਹੀਂ ਹੋਇਆ।
ਇਹ ਬਾਈ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਲਜੀਤ ਨੂੰ।
ਬੱਕਰੀ ਦਾ ਘਰ ਆਈ ਆ।
ਹੈਂ?
ਪਾਰਟੀ ਤੇ ਕਰ ਲੂਗੇ।
ਵਾਹ ਠੀਕ ਆ, ਭੱਜੀ ਨਾ ਪਾਰਟੀ ਤੇ ਹੁਣ।
ਲੈ, ਪਾਰਟੀ ਤੇ ਭੱਜਣਾ।
ਬਾਈ, ਆਹ ਮੁੰਡੇ ਦਾ ਵੀ ਚੈਨਲ ਆ।
ਬਲਜੀਤ ਮਾਹਲਾ।
ਬਲਜੀਤ ਮਾਹਲਾ, ਨਵਾਂ ਚੈਨਲ ਬਣਾਇਆ ਬਾਈ, ਇਹਨੂੰ ਵੀ ਸਪੋਰਟ ਕਰੋ।
ਵੱਧ ਤੇ ਵੱਧ।
ਵੱਧ ਤੋਂ ਵੱਧ ਸਪੋਰਟ ਕਰੋ ਬਾਈ ਇਹਨੂੰ, ਬਲਜੀਤ ਮਾਹਲਾ।
ਇੱਧਰ ਨਿੰਮੇ ਕੰਨੀ ਹੋ ਗਈ ਪਾਰਟੀ।
ਹਾਂ।
ਨਿੰਮਾ ਜਵੀ ਚ ਲੁਕਦਾ ਫਿਰਦਾ।
ਲੱਡੂ ਖਾਣੇ ਆ, ਲੱਡੂ ਖਾ
ਪਾਰਟੀ ਦੇ ਮਾਰੇ।
ਹਾਂ, ਲੱਡੂ ਨਾਲ ਹੀ ਚੱਲਣਾ ਕੰਮ।
ਤੁਸੀਂ ਵੈਸ਼ਨੂੰ ਬੰਦੇ ਆ।
ਨਿੰਮੇ ਹੁਣ ਪਾਰਟੀ ਤਾਂ ਅੱਜ ਦੇਣੀ ਪੈਣੀ ਆ।
ਪਾਰਟੀ ਤਾਂ ਦੇਣੀ ਪੈਣੀ ਅੱਜ।
ਹਨਾ?
ਹਾਂ। ਨਿੰਮੇ, ਵਧਾਈਆਂ ਮੰਗਣ ਵਾਲੇ ਜ਼ਰੂਰ ਆਉਣ ਲੱਗੇ ਆ।
ਢੋਲਕੀ ਵਾਲੇ।
ਕੋਈ ਨਹੀਂ, ਕੋਈ ਨਹੀਂ,
ਨਿੰਮੇ, ਹੁਣ ਮੋਟਰਸਾਈਕਲ ਆਉਣਾ ਹੁਣ ਦੇਖੀ, ਵਧਾਈਆਂ ਵਾਲਿਆਂ ਦਾ।
ਰੌਣਕ ਲੱਗੀ ਉੱਥੇ ਜਾ ਕੇ ਤੇ ਦੇਖ ਕਿੰਨਾ ਇਕੱਠ ਹੋਇਆ ਪਿਆ।
ਚੱਲ ਵਧੀਆ।
ਜਨਾਨੀਆਂ ਕਹਿੰਦੀਆਂ ਸਾਡੀ ਵੀਡੀਓ ਨਾ ਬਣਾਈ, ਅਸੀਂ ਬਣਾਈ ਨਹੀਂ, ਉੱਥੇ ਤਾਂ ਬਹੁਤ ਲੱਗਾ ਹੋਇਆ ਪਿਆ ਇਕੱਠ। ਮੈਂ ਜਨਾਨੀਆਂ ਦੀ ਵੀਡੀਓ ਨਹੀਂ ਬਣਾਈ ਹੈਗੀ।
ਘਰਦੇ ਕਹਿੰਦੇ ਵੀ ਮੇਨ ਬੰਦਾ ਜਿਹੜਾ ਏ ਵੀ ਜਿਹਨੇ ਵਧਾਈਆਂ ਦੇਣੀਆਂ ਵੀ ਉਹ ਬਾਹਰ ਆ।
ਉਹ ਬਾਹਰ ਆ।
ਉਹ ਪਤਾ ਕਿਆ ਏ, ਮੈਂ ਤਾਂ ਹੁਣ ਕੱਖ ਵੱਢਣ ਆਉਂਦਾ, ਟਾਈਮ ਜਾਂਦਾ ਹੁੰਦਾ ਜਾਂਦਾ ਵੇ ਤੇ ਮੇਰਾ ਅੱਬਾ ਸੁੱਕਣੇ ਨਹੀਂ ਤੇ ਧੁੱਪ।
ਕੁੜੀਆਂ ਪਤਾ ਕਹਿੰਦੀਆਂ, ਕਹਿੰਦੀ ਨਿੰਮਾ ਨਾਨਾ ਬਣ ਗਿਆ। ਮਖੌਲ ਕਰਦੀਆਂ, ਕਹਿੰਦੀ ਨਿੰਮਾ ਨਾਨਾ ਬਣ ਗਿਆ। ਕਿੰਨਾ ਕੁ ਲਾਉਣਾ ਟਾਈਮ ਹੁਣ? ਤੈਂ ਹੁਣ ਕੱਖਾਂ ਨੂੰ?
ਕੱਖ ਵੱਢ ਕੇ ਉਹ
ਹਲਦੀ ਪੱਟ ਲਈ?
ਹਲਦੀ ਪੱਟਣੀ ਆ।
ਅੱਛਾ।
ਉਹ ਤਾਂ ਪੱਟ ਦੇ ਤੇ।
ਅੱਛਾ, ਅੱਛਾ।
ਉਹ ਹੋਰ ਪੱਟਣ ਲੱਗੇ ਆ, ਥੋੜ੍ਹੀ ਰਹਿ ਗਈ ਆ।
ਅੱਛਾ, ਅਸੀਂ ਆ ਤਾਂ ਹੀ ਲੱਭਦੇ ਆਏ ਤੇ ਮੈਂ ਕਿਹਾ ਜਵੀ ਦੇ ਪਿੱਛੇ ਲੁਕਿਆ ਵਾ ਨਿੰਮਾ, ਹੈਂ?
ਨਿੰਮੇ ਨੂੰ ਦੇਖਦੇ ਫਿਰਦੇ ਕਿੱਥੇ ਆ ਨਿੰਮਾ, ਕਿੱਥੇ ਆ?
ਨਿੰਮਾ ਗਾਇਬ ਹੋ ਗਿਆ।
ਨਿੰਮਾ।
ਕਿੰਨੀ ਕੁ ਪੱਟੀ ਹਲਦੀ? ਅੱਛਾ, ਚੱਲ ਆ ਗਿਆ ਮੈਂ। ਅੱਛਾ, ਆਹ ਪੱਟੀ ਆ।
ਇਹਦੇ ਚ ਪਤਾ ਮਿੱਟੀ ਗੇਰ ਕੇ ਇਹਦੇ ਚ ਇੱਥੇ ਲਾਉਣੀ ਆ ਅਸੀਂ ਦੁਬਾਰਾ।
ਆਹੋ, ਉਹ ਤਾਂ ਵਧੀਆ।
ਇਹ ਨਾ ਪਾਣੀ ਨਾਲ ਗਾਲ ਤੇ ਵਿੱਚ ਬਹੁਤ ਵਿੱਚ।
ਪਹਿਲਾਂ ਪੱਟੀ ਨਹੀਂ ਤੁਸੀਂ ਇਹਦੇ ਨਾਲ ਟਾਈਮ ਨਾਲ।
ਕਿੰਨਾ ਚਿਰ ਹੋ ਗਿਆ ਲੱਗੀ ਨੂੰ ਇਹਨੂੰ?
ਇਹ ਤਾਂ ਕਈ ਸਾਲ ਹੋ ਗਏ ਲੱਗੀ ਨੂੰ।
ਇਹ ਤਾਂ
ਵਿੱਚ ਹੋਈ ਜਾਂਦੀ ਆ, ਜਿੰਨੀ ਦੇਰ ਤੱਕ ਰਹੋਗੇ ਉਨੀ ਜ਼ਿਆਦਾ ਬਣਦੀ।
ਉਨੀ ਜ਼ਿਆਦਾ ਇਹਦਾ ਹੁੰਦਾ।
ਇਹ ਉਰੇ ਪਾਣੀ ਲੱਗੀ ਜਾਂਦਾ, ਭਰ ਜਾਂਦਾ, ਗਲ ਗਈ ਵਿੱਚ।
ਮੈਂ ਕਹਿੰਦਾ ਬੱਕਰੀ ਨੂੰ ਪਿਲਾ ਮਾੜੀ ਕੁੱਟ ਕੇ ਦੁੱਧ ਵਾ।
ਨਹੀਂ, ਨਹੀਂ।
ਹੈਂ? ਅੰਦਰ ਉਹਦੇ ਜ਼ਖਮ ਜੇ ਹੋਣਗੇ ਲੋਟ।
ਨਹੀਂ, ਨਹੀਂ, ਲੋਟ।
ਹਾਂ।
ਹੋ ਜਾਣੇ।
ਕੁੰਡੀ ਦੇਖ ਲੈ ਕੁੱਟ ਕੇ।
ਹੈਂ?
ਬਾਈ ਸਲਾਹ ਦਿਓ ਹੁਣ ਕੋਈ ਜਿਹੜਾ ਤਜਰਬੇਕਾਰ ਆ ਵੀ ਬੱਕਰੀ ਸੂਈ ਆ, ਉਹਨੂੰ ਕਿਆ ਪਾਉਣਾ ਚਾਹੀਦਾ ਹੁਣ? ਹੈ ਨੀ ਮੈਂ? ਹਾਂ ਬਾਈ ਗੋਲੇ, ਤੂੰ ਵੀ ਦੱਸ ਆਪਣੀ ਕੋਈ
ਸਲਾਹ। ਬੱਕਰੀਆਂ ਦੀ ਯਾਰ ਇੰਨੀ ਹੈ ਨਹੀਂ ਆਪਾਂ ਨੂੰ, ਨਾ ਬੱਕਰੀਆਂ ਰੱਖੀਆਂ ਨੇ।
ਨੌਲੇਜ ਨਹੀਂ ਹੈ ਨਾ।
ਹੁਣ ਇਹੀ ਕਹਿ ਸਕਦੇ ਆ ਜਿਹੜੇ ਵੀਡੀਓ ਦੇਖਦੇ ਆ, ਕੋਈ ਬੱਕਰੀਆਂ ਬੁੱਕਰੀਆਂ ਜਿਹਨੇ ਰੱਖੀਆਂ ਹੋਈਆਂ, ਹਾਂ, ਉਹ ਦੱਸ ਸਕਦਾ।
ਉਹ ਦੱਸ ਸਕਦਾ ਨਾ।
ਹਾਂ, ਵੀ ਕਿਆ ਦੇਣਾ ਚਾਹੀਦਾ।
ਵਿੱਚੇ ਕੋਲ ਕਹਿੰਦੇ ਵੀ ਪਹਿਲੇ ਸੂਏ ਨੂੰ ਇੱਕ ਬਛਾਰੂ ਦਿੰਦੀ ਹੈ, ਪਰ ਉਹਦਾ ਢਿੱਡ ਤਾਂ ਹੈਗਾ ਇੰਨੇ, ਮੈਨੂੰ ਐਂ ਲੱਗਦਾ ਵੀ ਇੱਕ ਹੋਰ ਦਊਗੀ ਜਿੱਦਾਂ।
ਹੁਣ ਕਿੰਨੇ ਬਛਾਰੂ ਆ?
ਇੱਕ ਦਿੱਤਾ ਇਹਨੇ।
ਇੱਕ ਦਿੱਤਾ।
ਹਾਂ, ਇੱਕ ਹੋਰ ਲੱਗਦਾ।
ਇਹ ਤਾਂ ਹੁਣ ਵੀਡੀਓ ਜਿਹੜਾ ਦੇਖਦਾ ਵੀਰ, ਉਹ ਸਾਨੂੰ ਦੱਸ ਸਕਦਾ।
ਹਾਂ, ਦੱਸ ਸਕਦਾ ਉਹ।
ਪਤਾ ਲੱਗੇ ਜ਼ੋਰ ਮਾਰਦੀ ਹੋਈ।
ਜਿਹਨੂੰ ਤਜਰਬਾ। ਹੈਂ?
ਜੇ ਤਾਂ ਜ਼ੋਰ ਮਾਰਦੀ ਹੋਈ।
ਜ਼ੋਰ ਤਾਂ ਮਾਰਦੀ ਹੈ ਯਾਰ।
ਬਸ ਫੇਰ ਦੋ ਦਊਗੀ ਮੈਨੂੰ ਲੈ ਕੇ।
ਹਾਂ, ਹਾਂ, ਹਾਂ। ਬਾਕੀ ਚੱਲ ਦੇਖਦੇ ਆ। ਬਾਈ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ। ਬਲਜੀਤ ਸਿੰਘ ਮਾਹਲ।
ਮਾਹਲਾ।
ਮਾਹਲਾ, ਮਾਹਲਾ।
ਬਲਜੀਤ ਸਿੰਘ ਮਾਹਲਾ।
ਮਾਹਲਾ।
ਹੈ ਬਲਜੀਤ ਮਾਹਲਾ ਲਿਖਿਆ।
ਹਾਂ, ਬਲਜੀਤ ਮਾਹਲਾ। ਹਾਂ।
ਬਾਕੀ ਇਹ ਹੁਣ ਟਾਈਮ ਟਪਾਉਂਦਾ।
ਟਾਈਮ ਟਪਾਉਂਦਾ ਹੁਣ ਇਹ।
ਇਹ ਵੀ ਇਹਨਾਂ ਦਾ ਕਿਤੇ ਟਾਈਮ, ਹਾਂ, ਕੰਮ ਕਾਰ ਦਾ, ਇਹ ਕਿਤੇ ਲੰਘ ਜਾਵੇ।
ਇਹ ਹੁਣ ਇਹਨਾਂ ਨੂੰ ਬਾਜਰੇ ਜੱਫੀਆਂ ਪਾਈ ਜਾਂਦਾ ਬਿਨਾਂ ਗੱਲ ਤੇ।
ਇਹ ਬਾਜਰੇ ਦੇ ਥੱਲੇ ਉਰੇ ਜੰਮਿਆ ਪਿਆ ਦੇਖ।
ਅੱਛਾ, ਹਲਦੀ ਆ, ਠੀਕ ਹੈ, ਠੀਕ ਹੈ, ਠੀਕ ਹੈ।
ਹਲਦੀ ਲੱਭਦਾ ਥੱਲੇ।
ਹਲਦੀ ਲੱਭਦਾ।
ਹਲਦੀ ਪੱਟਣੀ ਐ, ਪਚਾ ਕੇ ਪੱਟ ਹੋਣੀ ਐ ਇਹ।
ਹਾਂ।
ਪਤਾ ਵੱਢ ਹੋ ਜਾਂਦੀ ਵਿੱਚ ਇਹ।
ਹਾਂ, ਚੱਲੀਏ ਘਰ ਨੂੰ, ਦੇਖੀਏ ਫਿਰ।
ਮੈਂ ਹੁਣ ਹਲਦੀ ਤਾਂ ਪੱਟ ਲਵਾਂ। ਉਹ ਤਾਂ ਦੇਖੀ ਜਾਊਂਗੀ, ਮੇਰੀ ਆ ਰਹਿ ਜਾਣੀ।
ਚੱਲ।
ਹਲਦੀ ਜ਼ਰੂਰੀ ਐ ਮੈਨੂੰ ਪੱਟਣੀ, ਬੱਕਰੀ ਦਾ ਸੂ ਪੈਣੀ, ਫੇਰ ਕੋਈ ਨਹੀਂ ਕਰਦੇ।
ਚੱਲ ਮੈਂ ਦੇਖਦਾ ਜਾ ਕੇ ਵੀ ਹੋਰ ਦੰਦੀ ਇੱਕ ਕਿ ਨਹੀਂ।
ਹਾਂ, ਤੁਸੀਂ ਦੇਖ ਲਓ। ਆਹ ਦੇਖ, ਹਲਦੀ ਪੱਟ ਹੁੰਦੀ ਨਾ, ਆਹ ਦੇਖ।
ਹਾਂ।
ਐਂ ਪੱਟ ਹੁੰਦੀ ਐ, ਲੈ, ਆਹ ਟੁੱਟੀ ਜਾਂਦੀ ਆ ਦੇਖ। ਚੱਲ ਮੈਂ ਗਾਹਾਂ ਨੂੰ ਲਾਉਣੀ ਓ ਹੋਰ।
ਹਾਂ, ਇਹ ਤਾਂ ਚੱਲ ਬੀਜ ਹੋ ਜੂ।